ਹਾਂਜੀ, ਸਵਾਗਤ ਹੈ ਤੁਹਾਡਾ Yuvraj dhaliwal dairyfarm page ਤੇ। ਜਿਹੜੇ ਵੀਰ ਨਵੇਂ ਜੁੜੇ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਕਰ ਲਓ ਔਨ, ਤਾਂ ਕਿ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਕੋਲ ਪਹੁੰਚ ਜਾਣ। ਜਿਹੜੀ ਅੱਜ ਦੀ ਵੀਡੀਓ ਪਿੰਡ ਬਹੋਨਾ ਤੇ ਜ਼ਿਲ੍ਹਾ ਮੋਗਾ ਜੀ। ਬਾਈ ਉਹਨਾਂ ਦੇ ਘਰੇਲੂ ਦੁੱਧ ਤੇ ਲਾਏ ਹੋਏ ਆ ਪਸ਼ੂ ਸਾਰੇ, ਸਾਰੇ ਪਸ਼ੂ ਚੰਗੇ ਟੌਪ ਤੇ। ਬਾਈ ਕੋਲ ਸਾਰੇ ਚਾਰ ਤੇ ਪਾਲੇ ਹੋਏ ਆ। ਆ ਆਪਣੇ ਦੁਆਰਾ ਭਰੇ ਗਏ ਸੀਮਨ ਦੇ ਸਾਰੇ ਬੱਚੇ ਆ। ਉਹ ਬੂਰਾ, ਇਧਰ ਆ ਬੂਰੀ ਆ, ਇਹਦੀ ਧੀ ਸੂਈ ਹੋਈ ਆ। ਆ ਸਾਰੇ ਪਸ਼ੂ ਹੁਣ ਗੱਭਣ ਆ, ਨਾਲ ਡਰਾਈ ਆ, ਕੁਛ ਕੁਛ ਦੁੱਧ ਦੇਈ ਜਾਂਦੇ। ਹਨੇਰਾ ਹੋ ਗਿਆ। ਸਭ ਤੋਂ ਜਿਹੜਾ ਮੇਨ ਜਿਹੜੀ ਅੱਜ ਵੀਡੀਓ ਬਣਾਉਣੀ ਆ, ਉਹ ਆਪਾਂ ਸਾਹਣ ਦੀ ਬਣਾਉਣੀ। ਮੂੰਹੋਂ ਇਹ ਦੋਂਦਾ ਚੌਗਾ ਹੋ ਗਿਆ। ਚੜੈਕ ਮੇਲੇ ਤੋਂ ਛੇਵੇਂ ਨੰਬਰ ਤੇ ਆਇਆ ਹੋਇਆ। ਚੈੱਕ ਕਰੋ ਨਗੀਨਾ ਟੌਪ ਦਾ। ਖੜਨੀ ਖੁੜਨੀ ਵੇਖੋ ਕਿੰਨੀ ਚੰਗੀ। ਹਨੇਰਾ ਹੋ ਗਿਆ, ਕਿਸੇ ਦਿਨ ਦਿਨੇ ਵੀਡੀਓ ਬਣਾਵਾਂਗੇ ਆਪਾਂ ਇਹਦੀ, ਫੇਰ ਦੱਸਿਓ ਕਿੱਦਾਂ ਲੱਗਾ। ਵੀਡੀਓ ਨੂੰ ਸ਼ੇਅਰ ਕਰ ਦਿਓ ਚੱਲਦੀ ਨੂੰ। ਆਹ ਹੁਣ ਆਪਣੇ ਟੀਕਾ ਭਰਿਆ ਸੀ ਆਪਣੇ ਹੱਥੀਂ, ਬਹੁਤ ਚੰਗੇ ਤੇ ਦੁੱਧ ਤੇ ਚੱਲ ਰਹੀ ਹੈ ਇਹ। ਆਹ ਇਹਦਾ ਬੱਚਾ ਤਰਵੰਜਾ ਦਸ ਸੀ I R ਦਾ। ਆ ਵੀ ਆਪਣੇ ਦੁਆਰਾ ਭਰੇ ਸੀਮਨ ਦੀ ਆ ਸਾਰੇ ਪਸ਼ੂ। ਹੁਣ ਆਹ ਐਚ ਐਫ ਗਾਂ ਦੀ ਏ ਆਈ ਕਰਨ ਲੱਗੇ ਆ, ਸੈਕਸਡ ਸੀਮਨ ਨਾਲ, ਸਨੋਮੈਨ ਦੇ ਨਾਲ। ਅਠਾਈ ਉਨੱਤੀ ਕਿਲੋ ਦਾ ਰਿਕਾਰਡ ਆ, ਤੀਜੇ ਸੂਏ ਸੂਣਾ ਇਹਨੇ। ਉਹ ਜਿਹੜਾ ਪਹਿਲੇ ਨੰਬਰ ਤੇ ਤੁਹਾਨੂੰ ਬੱਚਾ ਵਿਖਾਇਆ ਸੀ, ਆਹ ਬੂਰੀ ਝੋਟੀ ਦਾ। ਹਰਮਨ ਇਹਦਾ ਆਹ ਮੁੰਡਾ ਫਾਰਮ ਦਾ ਓਨਰ ਆ, ਬਾਈ ਦਾ ਮੁੰਡਾ, ਕਾਲਾ ਡੇਅਰੀ ਫਾਰਮ ਬਹੋਨੇ ਤੋਂ।
ਓਏ ਆ ਗਿਆ।
ਆ ਸਾਰੇ ਪਸ਼ੂ ਉੱਧਰ, ਚਾਰੇ ਪਾਸੇ ਪਸ਼ੂ ਹੀ ਪਸ਼ੂ ਆ। ਟੌਪ ਦੀ ਬਲੱਡ ਲਾਈਨ ਇਸ ਘਰੇ। ਆਪਣੇ ਟੀ ਟੀਕੇ ਆਪਣੇ ਹੱਥੀਂ ਸਾਰੇ ਭਰੇ ਹੋਏ ਇਹਨਾਂ ਪਸ਼ੂਆਂ ਦੇ। ਦਿਨੇ ਵਿਖਾਵਾਂ ਕਿਸੇ ਦਿਨ ਤੁਹਾਨੂੰ ਵੀਡੀਓ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਵੀਡੀਓ ਵੇਖਣ ਲਈ।